ਜਦੋਂ ਤੇਰੇ 'ਚ ਚਮਕ ਹੋਵੇ, ਤੇਰੇ 'ਚ ਕਲੈਰਿਟੀ ਹੋਵੇ, ਤੇਰੀ ਗੱਲ 'ਚ ਦਮ ਹੋਵੇ, ਉਹ ਹੈ ਨੂਰ। ਹੁਣ ਅਗਲਾ ਕਹਿੰਦਾ ਪਤਾ ਨਹੀਂ ਚਿਹਰੇ ਤੇ ਨੂੰ ਲਾਲੀ ਹੁੰਦੀ ਐ, ਹੁੰਦਾ ਨਹੀਂ ਕਈ। ਮੈਂ ਦੱਸਿਆ ਕਈ ਵਾਰੀ ਵੀ ਬਾਬਾ ਜੀ ਨਾਮ ਜਪਣ ਨਾਲ ਕੀ ਹੋ ਜਾਂਦਾ ਹੈ? ਬਾਬਾ ਕਹਿੰਦਾ ਨੂਰ ਆ ਜਾਂਦਾ ਚਿਹਰੇ ਤੇ। ਉਹ ਬੰਦਾ ਸੀ ਸ਼ਰਾਬੀ ਕਬਾਬੀ, ਬਾਬਾ ਜੀ ਦੀ ਗੱਲ ਸੁਣ ਕੇ ਘਰੇ ਚਲਿਆ ਗਿਆ। ਉਹ ਸ਼ਰਾਬ ਪੀ ਲਈ, ਹੁਣ ਪੀਤੀ ਖਾਧੀ 'ਚ ਕੀ ਪਤਾ ਲੱਗਣਾ, ਡਿੱਗ ਪਿਆ ਚੌਂਕੇ 'ਚ, ਚੌਂਕੇ 'ਚ ਪਿਆ ਸੀ ਤਵਾ, ਤਵੇ ਤੇ ਲੱਗ ਗਿਆ ਹੱਥ ਤੇ ਹੱਥ ਫੇਰ ਲਿਆ ਮੂੰਹ ਤੇ, ਰਾਤ ਨੂੰ ਮੂੰਹ ਤੇ ਹੱਥ ਫੇਰ ਲਿਆ। ਸਵੇਰੇ ਬਾਬਾ ਜੀ ਦੇ ਬਚਨ ਯਾਦ ਆ ਗਏ, ਰਾਤ ਨੂੰ ਭੁੱਲ ਜਾਂਦੇ ਆ, ਸਵੇਰੇ ਯਾਦ ਆ ਜਾਂਦੇ। ਸਵੇਰੇ ਉੱਠਿਆ, ਜਦੋਂ ਲਹਿ ਗਈ ਤੇ ਉੱਠਣ ਸਾਰ ਬਾਬਾ ਜੀ ਤੇ ਕਹਿੰਦੇ ਸੀ ਵੀ ਨਾਮ ਜਪਣ ਨਾਲ ਨੂਰ ਆ ਜਾਂਦਾ, ਨੂਰ ਆ ਜਾਂਦਾ ਕਹਿੰਦੇ। ਉਹ ਕਹਿੰਦੇ ਸਵੇਰੇ ਹੀ ਬਹਿ ਗਿਆ, ਅੱਖਾਂ ਬੰਦ ਕਰ ਲੀਆਂ, ਰਾਮ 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 ਰਾਮ। ਘਰ ਅਜੇ 2 ਮਿੰਟ ਹੀ ਹੋਏ ਸੀ, ਘਰ ਵਾਲੀ ਆ ਗਈ ਚਾਹ ਲੈ ਕੇ ਤੇ ਚਾਹ ਪੀ ਲੈ। ਡੱਫ ਲਈ ਕਹਿੰਦੀਆਂ ਇਹੋ ਜਿਹਿਆਂ ਨੂੰ ਚਾਹ ਪੀ ਲੈ ਕਿਹੜਾ ਕਹਿੰਦਾ। ਹੁਣ ਕਹਿੰਦਾ ਪੀ ਲੈ, ਕਹਿੰਦਾ ਚਾਹ ਤੇ ਫੇਰ ਪੀਾਂਗਾ, ਇਹ ਮੂੰਹ ਕਰਕੇ ਨਾ ਕਿਤੇ ਵੇਖ ਨੂਰ ਆ ਗਿਆ। ਅਜੇ 2 ਮਿੰਟ ਹੀ ਹੋਏ ਆ ਰਾਮ ਰਾਮ ਕਰਦੇ ਨੂੰ, ਐ ਮੂੰਹ ਕਰ ਲੈ ਕਿਤੇ ਵੇਖੀ ਭਲਾ ਆ ਗਿਆ ਨੂਰ। ਉਹ ਕਾਲਾ ਹੋਇਆ ਪਿਆ ਸੀ। ਉਹ ਕਹਿੰਦੀ ਜੇ ਤੇ ਨੂਰ ਦਾ ਰੰਗ ਹੁੰਦਾ ਕਾਲਾ ਫਿਰ ਤੇ ਘਟਾਂ ਹੀ ਚੜੀਆਂ ਪਈਆਂ ਨੇ, ਤੇ ਜੇ ਨੂਰ ਦਾ ਰੰਗ ਹੁੰਦਾ ਲਾਲ ਫਿਰ ਤੇਰਾ ਪਹਿਲਾਂ ਵਾਲਾ ਵੀ ਗਿਆ। ਇਹੋ ਜਿਹਾ ਨੂਰ। ਉਹ ਨੂਰ ਇਹਨੂੰ ਨਹੀਂ ਕਹਿੰਦੇ, ਨੂਰ ਕਹਿੰਦੇ ਐ ਆ ਤੇਰਾ ਮੰਤਰੀ ਸੰਤਰੀ ਜਿੱਦੇ ਐ ਬੈਠਾ ਹੋਵੇ ਤੇ ਅੱਖ ਚੱਕ ਪਾ ਕੇ ਐ ਜਿਹੜਾ ਨੌਜਵਾਨ ਖੜ ਕੇ ਗੱਲ ਕਰਦਾ, ਕਿਉਂ ਜੀ ਤੁਸੀਂ ਐ ਕਿਹਾ ਸੀ ਹੋਇਆ ਤੇ ਹੈ ਨਹੀਂ, ਕਿਉਂ ਬੁੱਧੂ ਬਣਾਈ ਜਾਂਦੇ ਹੋ, 5 ਸਾਲਾਂ ਬਾਅਦ ਮੂੰਹ ਵਿਖਾਉਂਦੇ ਹੋ, ਅੱਗੇ ਪਿੱਛੇ ਵੜਦੇ ਨਹੀਂ। ਆਹ ਹੈ ਨੂਰ, ਆਹ ਚਮਕ, ਵਿਚਾਰਾਂ 'ਚ ਚਮਕ, ਇਹ ਦਿਮਾਗ ਦੀ ਚਮਕ। ਉਹ ਸ਼ਰੀਰਾਂ ਦੀ ਚਮਕ ਕਿੱਥੇ ਆ ਗਈ ਤੁਹਾਡੇ 'ਚ? ਜੇ ਗੱਲਾਂ ਕਰਦੇ ਹੋ ਮੱਥੇ ਚਮਕਣ ਦੀਆਂ, ਗੋਰਿਆਂ ਦੀ ਰੀਸ ਕੀ ਕਰੋਗੇ? ਚਿਹਰਿਆਂ ਦੀਆਂ ਲਾਲੀਆਂ ਦੀਆਂ ਗੱਲਾਂ ਨਾ ਕਰੋ, ਫਿਰ ਗੋਰੇ ਤੇ ਅੱਗੇ ਹੀ ਰਹਿਣਗੇ ਸਾਰੇ, ਲਾਲ ਪਏ ਐ ਦੁੱਧ ਵਰਗੇ। ਉਹਨਾਂ ਬੰਦਿਆਂ ਦੀਆਂ ਦਾੜੀਆਂ ਰਖਾ ਲਓ, ਚਿੱਟੀਆਂ ਹੀ ਆਉਂਦੀਆਂ, ਭੂਰੀਆਂ ਐ, ਵੇਖ ਵੇਖ ਭੁੱਖ ਲਹਿੰਦੀ ਐ, ਇਹੋ ਜਿਹੇ ਐ ਗੋਰੇ। ਕਿਆ ਮੁਕਾਬਲਾ ਕਰੋਗੇ? ਯੂਰਪੀਅਨ ਗੋਰਿਆਂ ਨੂੰ ਵੇਖੋ, ਤਿੱਖੇ ਨੱਕ ਐ, 6-6 ਫੁੱਟ ਦੇ ਕੱਦ ਐ, 6 ਫੁੱਟ 2 ਇੰਚ, 6 ਫੁੱਟ 3 ਇੰਚ, ਐਡੇ ਐਡੇ ਗੋਰੇ ਯੂਰਪ ਦੇ। ਜੇ ਨੂਰ ਦੀਆਂ ਗੱਲਾਂ ਐਂ ਕਹਿੰਦੇ ਹੋ ਵੀ ਬੰਦਾ ਬੜਾ ਜੀ, ਇਹ ਨੂਰ ਨਹੀਂ, ਸਰੀਰ ਦਾ ਨੂਰ ਨਹੀਂ, ਨੂਰ ਹਮੇਸ਼ਾ ਤੇਰੇ ਵਿਚਾਰਾਂ ਦਾ ਹੁੰਦਾ ਹੈ, ਤੇਰੇ ਦਿਮਾਗ ਦਾ ਹੁੰਦਾ ਹੈ, ਤੇਰੀ ਸੋਚ ਦਾ ਹੁੰਦਾ ਹੈ। ਗੱਲ ਸਰੀਰ ਦੀ, ਗੱਲ ਕੱਦ ਦੀ, ਗੱਲ ਰੰਗ ਦੀ ਕਿੱਥੋਂ ਆ ਗਈ? ਸਾਡੇ ਵਰਗੇ ਤੇ ਆ ਸਾਡੀਆਂ ਮਾਈਆਂ, ਹਾਏ ਹਾਏ ਬਾਬਾ ਜੀ ਤੇ ਬਾਹਲਾ ਹੀ ਨੂਰ ਹੈ, ਵੀ ਬਾਬਾ ਵਿਹਲਾ ਏਸੀ ਚੋਂ ਬਹਿ ਕੇ ਆਇਆ, ਆਪੇ ਹੀ ਨੂਰ ਹੈ।
ਆਹੋ ਸਾਰਾ ਦਿਨ ਇਹਨੂੰ ਬਾਬੇ ਨੂੰ ਲਾਓ ਆ ਹੁਣ ਜਦੋਂ ਆਉਣੀਆਂ ਰੂੜੀਆਂ ਪਾਉਣੀਆਂ ਪੈਂਦੀਆਂ ਖੇਤਾਂ 'ਚ ਜਾ ਕੇ ਗੋਹਾ ਪਾਉਣਾ ਪੈਂਦਾ ਨਾ, ਟਰਾਲੀ ਦੇ ਮਗਰ ਲਾਇਆ ਹੋਵੇ ਫਿਰ ਵੇਖੋ ਵੀ ਨੂਰ ਕਿੱਧਰ ਹੀ ਜਾਂਦਾ ਹੈ। ਸਾਰਾ ਦਿਨ ਕੰਮਾਂ ਤੇ। ਹੁਣ ਸਾਡੇ ਵਰਗੇ ਵੇਖੋ ਦਾੜੀ ਤੇ ਚੰਗੀ ਤਰ੍ਹਾਂ ਤੇਲ ਲਾ ਲਿਆ, ਬਰੱਸ਼ ਮਾਰ ਲਿਆ, ਪੱਗ ਚਿਣ ਕੇ ਬੰਨ ਲਈ ਤੇ ਆਪੇ ਹੀ ਬੰਦਾ ਫੱਬਦਾ ਯਾਰ। ਜਿਹੜਾ ਸਾਰਾ ਦਿਨ ਤੂੜੀ ਢੋ ਕੇ ਆਇਆ, 10 ਡੰਗਰਾਂ ਨੂੰ ਪੱਠੇ ਪਾ ਕੇ ਆਇਆ, ਦਾੜੀ 'ਚ ਕਸੀਰ ਫਸੇ ਫਿਰਦੇ ਆ ਤਾਂ ਵਿੱਚੇ ਹੀ ਲਈ ਫਿਰਦਾ ਸਾਰਾ ਕੁਝ। ਉਹਦੀ ਦਾੜੀ ਤੇ ਸਾਡੀ ਦਾੜੀ 'ਚ ਫਰਕ ਰਹਿਣਾ ਹੀ ਹੈ। ਤੇ ਤੂੰ ਐਵੇਂ ਬੈਠੀ ਹਾਏ ਬਾਬਾ ਜੀ ਤੇ ਨੂਰ ਬਹੁਤ ਹੈ। ਲੈ ਤੈਂ ਦੱਸ ਨੂਰ ਇਹ ਕੀ ਕਰਨਾ? ਨੂਰ ਆਪਣੇ ਵਿਚਾਰਾਂ 'ਚ ਭਰੋ। ਉਹ ਭਾਈ ਨੂਰ ਤੁਹਾਡੇ ਦਿਮਾਗ ਦਾ ਹੈ, ਤੁਹਾਡੀ ਸੋਚ ਦਾ ਹੈ, ਇਹਨੂੰ ਖੁੱਲਣ ਦਿਓ, ਇਹ ਚਮਕ ਆਵੇ। ਓਏ ਐਸਾ ਨੂਰ ਪੈਦਾ ਕਰ ਲੈ, ਸਾਰੇ ਬਾਬੇ ਡਰ ਜਾਣ, ਸਾਰੇ ਲੀਡਰ ਡਰ ਜਾਣ। ਮੇਰਿਓ ਵੀਰੋ ਨੌਜਵਾਨੋ, 1 2 4 ਚ ਨੂਰ ਪੈਦਾ ਕਰਨ ਨਾਲ ਗੱਲ ਨਹੀਂ ਬਣਨੀ। ਨੂਰ ਪੈਦਾ ਕਰੋ ਆਪਣੇ ਆਪ ਵਿੱਚ, ਸਾਰੇ ਪੈਦਾ ਕਰੋ, ਸਾਰਿਆਂ ਦੀ ਗੱਲ ਛੱਡੋ। ਪੰਜਾਬ ਦੇ 10% ਨੌਜਵਾਨ ਦਿਮਾਗੀ ਨੂਰ ਵਿਕਾਸ ਕਰ ਲੈਣ ਆਪਣੇ ਦਿਮਾਗ ਦਾ, ਸੋਚਣ ਲੱਗ ਜਾਣ, ਪੁਆਇੰਟ ਆਫ View clear ਹੋ ਜਾਏ, ਆਪਣਾ ਚੰਗਾ ਓਪੀਨੀਅਨ ਬਣਾ ਲੈਣ, ਚੰਗਾ ਨਜ਼ਰੀਆ ਘੜ ਲੈਣ, ਹਰ ਗੱਲ ਨੂੰ ਸੋਚਣ ਲੱਗ ਜਾਣ, ਲੰਮੀ ਸੋਚਣ। 10% ਨੌਜਵਾਨ, ਮੈਂ ਕਹਿੰਦਾ ਐਸਾ ਨੂਰ ਹੋ ਜਾਣਾ ਹੈ ਬਾਬਿਆਂ ਨੂੰ, ਇਹਨਾਂ ਦਾ ਬੋਰੀਆ ਬਿਸਤਰਾ ਗੋਲ ਹੋਇਆ ਵੈ ਤੇ ਖੜਨਾ ਲੀਡਰ ਵੀ ਕੋਈ ਨਹੀਂ ਤੁਹਾਡੇ ਸਾਹਮਣੇ। 10% ਕਿਤੇ ਉਹ ਨੂਰ ਵਾਲੇ ਪੈਦਾ ਹੋ ਜਾਣ, ਨੂਰ ਵਾਲੇ ਜਿਹੜੇ ਪੁੱਛਣ ਐਦਾਂ ਕਿਵੇਂ, ਐ ਕਿਵੇਂ, ਵਾਏ ਕਿਉਂ। ਆ ਬਾਬਾ ਜੀ ਦੀ ਗੱਲ ਆ ਸੁਣੋ, ਵੇਖਿਓ ਉਹ ਸ਼ਬਦ ਆਪਾਂ ਸੁਣਦੇ ਆ, ਚਲੋ ਅੱਗੇ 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 ਗੱਲ ਹੋ ਜਾਂਦੀ ਹੈ। ਵੇਖਿਓ ਆ ਵੇਖਿਓ ਨੌਜਵਾਨੋ, ਲੋਕੀ ਕਹਿੰਦੇ ਐ ਚਲੋ ਤੀਰਥਾਂ ਤੇ ਨਹਾ ਕੇ ਆਓ। ਹੁਣ ਅੱਜ ਕੱਲ ਤੇ ਬੱਸਾਂ ਸਾਧਨ ਹੈ। ਅੱਜ ਤੋਂ 500 ਸਾਲ ਪਹਿਲਾਂ ਗੰਗਾ ਤੇ ਜਾਣ ਤੇ ਮਹੀਨਾ ਲੱਗ ਜਾਂਦਾ, ਆਉਣ ਜਾਣ ਤੇ 15 ਦਿਨ ਜਾਊ, 15 ਦਿਨ ਆਊ। ਵਿਚਾਰਾ ਚੁੱਕੀ ਫਿਰਦੇ ਆ ਮਾਂ ਪਿਓ ਨੂੰ, ਬਜ਼ੁਰਗਾਂ ਨੂੰ, ਗੰਗਾ ਤੇ ਨਹਾ, ਉੱਥੇ ਨਹਾ, ਉੱਥੇ ਨਹਾ, ਉੱਥੇ ਨਹਾ। ਆ ਵੇਖੋ ਸਵਾਲ ਧਾਰਮਿਕ ਬੰਦੇ ਨੂੰ ਸੋਚੈ, ਬੋਲੋ
ਸੋਚ ਨਾ
ਜੇ ਸੋਚੀ ਆ ਨੂਰ ਖੜੂ ਪਾਂਡਾ।
ਲੱਖ
ਇੱਥੇ ਕਹਿੰਦੇ ਮਨ ਤੇ ਸੁੱਚਾ ਨਹੀਂ ਹੁੰਦਾ, ਸਰੀਰ ਦੇ ਨਹਾਉਣ ਨਾਲ ਮਨ ਸੁੱਚਾ ਨਹੀਂ ਹੁੰਦਾ। ਆ ਨੂਰ ਪੈਦਾ ਕਰੋ। ਕਰਤਾ ਸਵਾਲ। ਇੱਥੇ ਅੱਜ ਕੱਲ ਨਾ ਸਾਡੇ ਕਈ ਕਹਿੰਦੇ ਐ ਆਪੋ ਆਪਣੀ ਸ਼ਰਧਾ ਹੁੰਦੀ ਹੈ ਜੀ, ਸਵਾਲ ਨਹੀਂ ਕਰਨਾ ਚਾਹੀਦਾ। ਕਿਉਂ ਨਹੀਂ ਕਰਨਾ ਚਾਹੀਦਾ? ਜਪਜੀ ਸਾਹਿਬ ਤੇ ਸ਼ੁਰੂ ਹੀ ਸਵਾਲਾਂ ਤੋਂ ਹੁੰਦਾ।
ਵੇਖਿਓ ਜੀ, ਜਿਹੜੇ ਬੰਦੇ ਨਹਾਉਣ ਜਾਂਦੇ ਸੀ ਉਹਨਾਂ ਦੀ ਸ਼ਰਧਾ ਇਹੋ ਜੀ ਗੱਲ ਤੇ ਟੁੱਟੂ ਕਿ ਨਹੀਂ ਟੁੱਟੂ? ਸਰੀਰ ਦੇ ਨਹਾਉਣ ਨਾਲ ਮਨ ਸੁੱਚਾ ਨਹੀਂ ਹੁੰਦਾ। ਸੋਚੈ ਸੋਚ ਨਾ ਹੋਵਈ, ਜੇ ਸੋਚੀ ਇੱਕ ਵਾਰ ਕੀ ਲੱਖ ਵਾਰੀ ਨਹਾ ਲਾ ਭਾਵੇਂ, ਇਹਦੇ ਨਾਲ ਮਨ ਸੁੱਚਾ।
ਲੱਖ ਵਾਰ,
ਅਗਲੇ ਤੇ ਪਿੱਟਣ ਲੱਗ ਗਏ ਹੋਣਗੇ ਵੀ ਸਾਡੇ ਤੇ ਸਵਾਲ ਕਰਦਾ ਹੈ, ਪਰ ਸਵਾਲ ਬਿਨਾ ਬੰਦਾ ਸੁਧਰਦਾ ਵੀ ਨਹੀਂ, ਸਵਾਲ ਤੇ ਕਰਨਾ ਪਊ। ਅਗਲੇ ਦਾ ਦਿਮਾਗ ਨਹੀਂ ਸੈੱਟ ਹੁੰਦਾ ਜਿੰਨਾ ਚਿਰ ਸਵਾਲ ਨਹੀਂ ਹੁੰਦਾ। ਵੇਖੋ ਨਾ, ਆ ਵੱਡੇ ਵੱਡੇ ਲੀਡਰ ਹੈ ਜਿਹੜੇ, ਜਿੱਦੇ ਕਿਸੇ ਚੰਗੇ ਜੇ ਪੱਤਰਕਾਰ ਦੇ ਅੜਿੱਕੇ ਆ ਜਾਂਦੇ ਆ। ਪੱਤਰਕਾਰ ਮਾਫ ਕਰਨਾ ਜੀ, ਕਈ ਬੰਦੇ ਤੇ ਇਹਨਾਂ ਦੇ ਵੀ ਆਪੋ ਆਪਣੇ ਮੀਡੀਏ ਵੀ ਇਹਨਾਂ ਦੇ ਹੋਏ ਪਏ ਆ ਜੀ ਅੱਜ ਕੱਲ, ਵੀ ਫਲਾਣੀ ਪਾਰਟੀ ਦੀ ਸਪੋਰਟ ਕਰਦਾ ਆ ਮੀਡੀਆ, ਫਲਾਣੀ ਪਾਰਟੀ ਦੀ ਸਪੋਰਟ ਕਰਦਾ ਹੈ। ਪਰ ਜੇ ਕਿਤੇ ਹੋਵੇ ਨਿਊਟਰਲ ਜੈਨੂਅਨ ਪੱਤਰਕਾਰ ਹੋਵੇ, ਪੀਲੀ ਪੱਤਰਕਾਰੀ ਨਾ ਹੋਵੇ, ਚੰਗਾ ਪੱਤਰਕਾਰ ਹੋਵੇ, ਉਹਦੇ ਆ ਜੇ ਅੜਿੱਕੇ, ਚੰਗਾ ਲੀਡਰ ਵੱਡਾ, ਫਿਰ ਕੰਬਣ ਲਾ ਦਿੰਦਾ ਲੀਡਰਾਂ ਨੂੰ ਜਦੋਂ ਸਵਾਲ ਕਰਦਾ ਹੈ, ਜਵਾਬ ਨਹੀਂ ਆਉਂਦਾ ਅੱਗੋਂ, ਪੱਤਰਕਾਰ ਦੇ ਅੱਗੇ ਬੋਲ ਨਹੀਂ ਸਕਦਾ ਅਗਲਾ। ਇਹੋ ਜਿਹਾ ਦਿਮਾਗ ਚੱਲਣਾ ਚਾਹੀਦਾ ਹੈ ਹਰ ਗੱਲ ਦੇ ਉੱਤੇ, ਵੀ ਜੰਮਿਆ ਨਹੀਂ ਸਾਨੂੰ ਕੋਈ ਬੁੱਧੂ ਬਣਾਉਣ ਵਾਲਾ। ਇੰਨਿਆਂ ਸਾਲਾਂ ਤੋਂ ਚੱਲਦੀ ਆ ਰਹੀ ਸੀ, ਨਹਾਓ ਜੀ ਨਹਾਓ ਜੀ ਨਹਾਓ ਜੀ। ਗੁਰੂ ਨਾਨਕ ਕਹਿੰਦੇ ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰੀ ਨਹਾ ਲਓ ਭਾਵੇਂ, ਮਨ ਸੁੱਚਾ ਨਹੀਂ ਹੁੰਦਾ।
ਲੱਖ ਵਾਰ,
ਇਹ ਤੇ ਗਿਆਨ ਨਾਲ ਹੁੰਦਾ ਜੀ ਮਨ। ਇਹਨੇ ਤੇ ਮੂਤ ਆਪਾਂ ਪੜ੍ਹਦੇ ਹਾਂ, ਭਰੀਐ ਹੱਥ ਪੈਰ ਤਨ ਦੇਹ। ਜੇ ਸਰੀਰ ਮੈਲਾ ਹੋ ਜੇ ਉਹਨੂੰ ਕਾਹਦੇ ਨਾਲ ਧੋਈਏ? ਭਰੀਐ ਹੱਥ ਪੈਰ ਤਨ ਦੇਹ, ਅੱਗੇ ਬੋਲੋ ਵੀ ਬੋਲੋ, ਪਾਣੀ ਧੋਤੈ। ਤੇ ਜੇ ਕੱਪੜਾ ਮੈਲਾ ਹੋ ਜੇ ਮੂਤ ਪਲੀਤੀ
ਕੱਪੜ ਹੋਏ,
ਕੱਪੜ ਹੋਏ, ਇਹਨੂੰ ਕਾਹਦੇ ਨਾਲ ਧੋਈਏ ਬੋਲੋ? ਲੈ ਹੁਣ ਵੇਖੋ ਪਤਾ ਲੱਗਦਾ ਨਾ ਵੀ ਇਹਨੂੰ ਸਾਬਣ ਨਾਲ ਧੋ ਲਓ। ਸਰੀਰ ਮੈਲਾ ਹੋ ਜੇ ਪਾਣੀ ਨਾਲ ਧੋ ਲਓ, ਕੱਪੜਾ ਮੈਲਾ ਹੋ ਜੇ ਸਾਬਣ ਨਾਲ ਧੋ ਲਓ, ਤੇ ਜੇ ਆਹ ਮੈਲਾ ਹੋਵੇ ਦਿਮਾਗ, ਮਤ ਭਰੀਐ ਮਤ ਪਾਪਾਂ ਕੈ, ਇਹਨੂੰ ਕਾਹਦੇ ਨਾਲ ਧੋਈਏ? ਉਹ ਧੋਪੈ ਨਾਵੈ ਕੇ ਰੰਗ। ਮਨ ਨੂੰ ਧੋਣ ਲਈ ਗਿਆਨ ਚਾਹੀਦਾ ਹੈ, ਬੇਅਕਲੀ ਕੱਢਣ ਲਈ ਅਕਲ ਚਾਹੀਦੀ ਹੈ, ਅਗਿਆਨਤਾ ਕੱਢਣ ਲਈ ਗਿਆਨ ਚਾਹੀਦਾ ਹੈ, ਵਿਚਾਰਾਂ ਦੀ ਮੈਲ ਕੱਢਣ ਲਈ, ਮੈਲੇ ਵਿਚਾਰ ਕੱਢਣ ਲਈ ਚੰਗੇ ਵਿਚਾਰ ਪਾਉਣੇ ਪੈਣਗੇ। ਆਹ ਵਿਚਾਰ ਚੰਗੇ ਨੇ, ਆਹ ਵਿਚਾਰ ਕੱਢ ਦੇ, ਆਹ ਪਾ ਲੈ। ਵਿਚਾਰ ਬਦਲ ਗਏ, ਸੋਚ ਬਦਲ ਗਈ, ਸੋਚ ਬਦਲ ਗਈ, ਬੰਦਾ ਬਦਲ ਗਿਆ। ਬੰਦਿਓਂ ਕਰੇ ਖੁਦਾ ਨਦਰ ਗੁਰੂ ਨਾਨਕ ਦੀ, ਆਪਣਾ ਲਏ ਬਣਾ ਨਦਰ ਗੁਰੂ ਨਾਨਕ ਦੀ। ਬੰਦੇ ਦੀ ਸੋਚ ਬਦਲ ਗਈ, ਬੰਦਾ ਬਦਲ ਗਿਆ, ਵਿਚਾਰ ਬਦਲ ਗਏ। ਬਾਹਰੋਂ ਨਹੀਂ ਬਦਲਦਾ ਕੁਛ, ਹੱਥ ਪੈਰ ਇਹੀ ਰਹਿਣੇ ਐ।
ਸਾਰਾ ਸਰੀਰ ਇਹੀ ਰਹਿਣਾ ਹੈ, ਪਰ ਜਦੋਂ ਸੋਚ ਬਦਲ ਗਈ, ਜਦੋਂ ਵਿਚਾਰ ਬਦਲ ਗਏ, ਸਮਝ ਲਓ ਬੰਦਾ ਬਦਲ ਗਿਆ। ਤਾਂ ਕਰਕੇ ਚੇਤਾ ਰੱਖਿਓ, ਜਦੋਂ ਚਮਕ ਜਿਹੜੀ ਹੈ ਨਾ ਉਹ ਚਾਹੀਦੀ ਹੈ। ਇਹ ਚਮਕ ਪੈਦਾ ਕਰੋ ਆਪਣੇ ਵਿੱਚ।